ਖਬਰ ਜ਼ਿਲ੍ਹਾ ਜਲੰਧਰ ਦੇ ਕਸਬਾ ਨੂਰਮਹਿਲ ਅਧੀਨ ਆਉਂਦੇ ਪਿੰਡ ਸੁੰਦੜ ਕਲਾਂ ਦੀ ਹੈ, ਜਿੱਥੇ ਕਿ ਮੋਟਰਸਾਈਕਲ ਸਵਾਰ 3 ਵਿਅਕਤੀਆਂ ਨੇ ਇੱਕ ਕਿਸਾਨ ਨੂੰ ਗੋਲੀ ਮਾਰ ਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ। ਜਾਣਕਾਰੀ ਮੁਤਾਬਕ ਉਕਤ ਵਾਰਦਾਤ ਉਸ ਸਮੇਂ ਹੋਈ ਜਦੋਂ ਕਿਸਾਨ ਰੇਸ਼ਮ ਸਿੰਘ ਪੁੱਤਰ ਅਮਰੀਕ ਸਿੰਘ ਆਪਣੇ ਖੇਤਾਂ ਵਿੱਚ ਝੋਨਾ ਲਗਾ ਰਹੇ ਪ੍ਰਵਾਸੀ ਮਜ਼ਦੂਰਾਂ ਕੋਲ ਪਹੁੰਚਿਆ, ਜਿੱਥੇ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ 3 ਵਿਅਕਤੀਆਂ ਨੇ ਗੋਲੀ ਚਲਾ ਦਿੱਤੀ, ਜੋ ਕਿ ਪੀੜਤ ਕਿਸਾਨ ਰੇਸ਼ਮ ਸਿੰਘ ਦੇ ਪੱਟ ਵਿੱਚ ਲੱਗੀ। ਉਕਤ ਵਾਰਦਾਤ ਨੂੰ ਅੰਜਾਮ ਦੇਣ ਉਪਰੰਤ ਜਿੱਥੇ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ, ਉੱਥੇ ਹੀ ਬੁਰੀ ਤਰ੍ਹਾਂ ਨਾਲ ਜ਼ਖਮੀ ਹੋਏ ਰੇਸ਼ਮ ਸਿੰਘ ਨੂੰ ਇਲਾਜ ਲਈ ਡੀਐਮਸੀ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਉਹ ਜੇਰੇ ਇਲਾਜ ਹਨ। ਉਧਰ ਥਾਣਾ ਨੂਰਮਹਿਲ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਭਾਜੀ, ਕੀ ਨਾਮ ਤੁਹਾਡਾ? क्या नाम है आपका?
अमित।
अमित, क्या देखा था आज सुबह जो घटना हुई है, क्या देखा था आपने?
गोली लगी थी हमारे थे बंदे ने।
अच्छा।
हाँ।
और वो बंदे किधर से आए थे और किधर को गए वो?
क्या नाम है उसका, इधर पिंड का है?
सुंदर कला।
सुंदर कला में लगा है। इधर को गए, क्या नाम, अरे बडाला को गए हैं।
बडाला को गए।
हाँ।
और कितने लोग थे वो?
3 लोग थे।
अच्छा, कुछ है हुलिया पता कैसे कैसे लोग थे वो?
हुलिया नहीं पता है।
अच्छा।
हाँ।
ਬਾਈਕ ਤੇ ਆਏ ਗੱਡੀ 'ਚ?
बाइक से थे, बाइक से।
अच्छा।
हाँ।
कितने, 3 बंदे थे?
3 बंदे थे।
ਕੋਈ ਮੋਟਰਸਾਈਕਲ ਤੇ?
हाँ, एक ही मोटरसाइकिल थे।
ਠੀਕ ਹੈ। ਗੋਲੀ ਕਿੱਥੇ ਲੱਗੀ ਸੀ ਭਾਈ ਉਹਦੇ?
ਪੱਟ ਤੇ ਲੱਗੀ ਆ।
ਪੱਟ ਤੇ?
ਹਾਂ।
ਫਿਰ ਤੁਸੀਂ ਕਿਹਨੂੰ ਦੱਸਿਆ, ਪਰਿਵਾਰਕ ਮੈਂਬਰਾਂ ਨੂੰ ਦੱਸਿਆ?
ਨਹੀਂ, ਅਸੀਂ ਦੱਸਿਆ ਕੁਛ ਨਹੀਂ ਆ। ਆਪ ਫੋਨ ਕੀਤਾ ਆ।
ਅੱਛਾ, ਉਹਨੇ ਆਪ ਹੀ ਫੋਨ ਕੀਤਾ?
ਹਾਂ, ਮੈਂ ਕੁਛ ਨਹੀਂ ਕੀਤਾ, ਹੁਣ ਦੱਸਿਆ ਸੀ।
ਉਹਨੇ ਘਰ ਦੇ ਬੰਦਿਆਂ ਨੂੰ ਫੋਨ ਕੀਤਾ?
ਆਪ ਦੱਸਿਆ ਉਹਨੇ।
ਉਹ ਫਿਰ ਲੈ ਗਏ ਗੱਡੀ 'ਚ?
ਹਾਂ, ਲੈ ਗਏ ਜਾ ਕੇ।
ਤੇ ਜਦੋਂ ਤੁਹਾਨੂੰ ਪਤਾ ਲੱਗਾ ਸੀਗਾ ਵੀ ਗੋਲੀ ਚੱਲੀ ਆ, ਫਿਰ ਤੁਸੀਂ ਫਿਰ ਉੱਥੋਂ?
ਉਹਨੇ ਬਾਜਾਂ ਮਾਰੀਆਂ।
ਅੱਛਾ।
ਹਾਂ।
ਫਿਰ ਤੁਸੀਂ ਬਚ ਕੇ ਗਏ?
ਅਸੀਂ ਭੱਜ ਕੇ ਫਿਰ ਉੱਥੇ ਗਏ।
ਇਹ ਜੀ ਅੱਜ ਸਵੇਰੇ 6:30 ਤੋਂ 6:45 ਵਜੇ ਦੇ ਕਰੀਬ ਸਾਡੇ ਪਿੰਡ ਦੇ ਆ ਜੀ ਇਹ ਸਰਦਾਰ ਜੀ, ਇਹਨਾਂ ਦਾ ਨਾਮ ਹੈਗਾ ਆ ਰੇਸ਼ਮ ਸਿੰਘ ਸਨ of Amrik Singh. ਇਹਨਾਂ ਦਾ ਕਿਸੇ ਨਾਲ ਵੀ ਕਿਸੇ ਦਾ ਅੱਜ ਤੱਕ ਇਹ ਲੜਦੇ ਨਹੀਂ ਦੇਖੇ ਹੈਗੇ, ਨਾ ਕੋਈ ਲੜਾਈ ਝਗੜਾ, ਨਾ ਕੋਈ ਇਹਨਾਂ ਦਾ ਕੋਈ ਵਿਵਾਦ ਹੈ ਹੋਰ ਕਿਸੇ ਨਾਲ ਵੀ ਕਦੀ ਇੱਦਾਂ ਦਾ ਸੁਣਿਆ। ਇਹ ਸਵੇਰੇ ਆ ਰਹੇ ਸੀ, ਇਹਨਾਂ ਦੇ ਇੱਥੇ ਝੋਨਾ ਲਾ ਰਹੇ ਸੀਗੇ, ਟਰੈਕਟਰ ਤੇ ਆ ਰਹੇ ਸੀ, ਤੇ ਜਦੋਂ ਕੋਈ ਕਹਿੰਦੇ 3 ਅਣਪਛਾਤੇ ਬੰਦੇ ਆਏ ਜੰਡਿਆਲੇ ਵਾਲੀ ਸਾਈਡ ਤੋਂ, ਤੇ ਆਹ ਜਿਹੜਾ ਰੋਡ ਜਿੱਥੇ ਆਪਾਂ ਖੜੇ ਆ ਬਡਾਲੇ ਨੂੰ ਜਾਂਦਾ ਇੱਥੋਂ, ਇਹ ਪੂਰਾ ਕੋਈ ਰੰਜਿਸ਼ ਦੇ ਨਾਲ ਆਏ ਆ। ਇਧਰੋਂ ਮੰਨ ਲਓ ਜੇ ਬਡਾਲੇ ਤੋਂ ਜੰਡਿਆਲਿਓਂ ਐ ਨੂੰ ਆਉਣਾ ਆ ਬਡਾਲੇ ਨੂੰ, ਉਧਰਲਾ ਸਿੱਧਾ ਰਸਤਾ ਆ, ਆਹ ਰਸਤਾ ਸਿੱਧਾ ਨਹੀਂ ਹੈਗਾ। ਇਹ ਇੱਧਰ ਦੀ ਜਦੋਂ ਗਏ ਆ, ਮੰਨ ਲਓ ਉਧਰੋਂ ਜੰਡਿਆਲੇ ਤੋਂ ਆ ਕੇ ਬਡਾਲੇ ਨੂੰ ਸਿੱਧਾ ਉਧਰੋਂ ਜਾਂਦਾ, ਆਹ ਨਹੀਂ ਜਾਂਦਾ ਹੈਗਾ। ਇੱਥੋਂ ਦੀ ਆਏ, ਜਦੋਂ ਇੱਥੇ ਆਪਾਂ ਜਿੱਥੇ ਖੜੇ ਆ ਇੱਥੇ ਆ ਕੇ ਉਹਨਾਂ ਦੇ ਗੋਲੀ ਮਾਰੀ ਆ ਪੱਟ ਦੇ ਵਿੱਚ, ਗੋਲੀ ਮਾਰ ਕੇ ਤੇ ਉਹ ਬੰਦੇ ਭੱਜ ਗਏ ਆ। ਤੇ ਉਹ ਉਹਨਾਂ ਦੇ ਜਵਾਈ ਆਏ ਸੀਗੇ ਰੇਸ਼ਮ ਸਿੰਘ ਦੇ, ਉਹ ਉਹਨਾਂ ਨੂੰ ਲੈ ਕੇ ਗਏ ਆ। ਇਸ ਵੇਲੇ ਡੀਐਮਸੀ ਹਸਪਤਾਲ ਦਾਖਲ ਆ ਜੀ ਉਹ।
ਅੱਛਾ, ਤੇ ਇੱਕ ਪਰਿਵਾਰ ਚ ਕੌਣ ਕੌਣ ਨੇ ਇਹਨਾਂ ਦੇ?
ਪਰਿਵਾਰ 'ਚ ਇਹਨਾਂ ਦੀ ਬੇਟੀ ਹੈ ਇੱਕ, ਪਹਿਲਾਂ ਬੇਟਾ ਸੀਗਾ ਉਹ ਪੂਰਾ ਹੋ ਗਿਆ ਸੀਗਾ, 20-22 ਸਾਲ ਦਾ ਮੁੰਡਾ ਜਵਾਨ।
ਅੱਛਾ।
ਤੇ ਹੁਣ ਬੇਟੀ ਆ ਤੇ ਜਵਾਈ ਆ, ਦੋਨੇ ਹੀ ਆ ਇਹ।
ਤੇ ਹਾਲਤ ਕਿਵੇਂ ਆ ਹੁਣ ਉਹਨਾਂ ਦੀ?
ਹਾਲਤ ਠੀਕ ਹੈ ਜੀ, ਫੋਨ ਤੇ ਕੀਤੀ ਹੈ ਗੱਲ, ਵਧੀਆ ਠੀਕ ਹੈ ਇਸ ਵੇਲੇ।
ਅੱਛਾ।
ਤੇ ਬਾਕੀ ਮੁਲਾਜ਼ਮ ਗਏ ਆ ਉਹਨਾਂ ਦੀ ਜਾਣਕਾਰੀ ਲੈਣ ਸਾਰੀ ਵੀ ਕੀ ਵਿਸ਼ਾ ਹੈ।
ਤੇ ਇਹ ਜਿਹੜੀ ਗੋਲੀ ਚੱਲੀ ਆ, ਗੋਲੀ ਚੱਲੀ ਦਾ ਵੀ ਪਤਾ ਕਿਹੜੇ ਪਾਸਿਓਂ ਆ ਕੇ ਕਿੱਧਰ ਨੂੰ ਬੰਦੇ ਗਏ ਸੀਗੇ?
ਨਹੀਂ ਬੰਦੇ ਜੀ ਇਹ ਜਿੱਥੇ ਦੱਸਿਆ ਜੰਡਿਆਲੇ ਤੋਂ ਆਏ ਆ, ਜੰਡਿਆਲੇ ਤੋਂ ਇਧਰੋਂ ਆਹ ਰਸਤਾ ਬਡਾਲੇ ਨੂੰ ਜਾਂਦਾ, ਯਾਨੀ ਪੂਰੀ ਰੰਜਿਸ਼ ਦੇ ਨਾਲ ਇਹ ਪਲੈਨਿੰਗ ਦੇ ਨਾਲ ਇਹ ਕੰਮ ਹੋਇਆ ਆ, ਕਿਉਂਕਿ ਜੇ ਬਡਾਲੇ ਨੂੰ ਜਾਣਾ, ਜੰਡਿਆਲੇ ਤੋਂ ਰਾਹ ਸਿੱਧਾ ਉਧਰਲਾ, ਆਹ ਰਾਹ ਜਿਹੜਾ ਪਿੰਡਾਂ ਭਾਰਦਵਾਜੀਆਂ ਮੂਹਰੇ ਇੱਧਰ ਦੀ ਇਹ ਰਾਹ ਨਹੀਂ ਕੋਈ ਜਾਂਦਾ ਹੈਗਾ, ਇਹ ਤਾਂ ਸਾਡੇ ਪਿੰਡ ਵਾਲੇ ਹੀ ਜਾਂਦੇ ਇਕੱਲੇ ਬਡਾਲੇ ਨੂੰ। ਇਹ ਰੰਜਿਸ਼ ਦੇ ਨਾਲ ਹੀ ਇਹ ਕੰਮ ਹੋਇਆ ਜੀ ਇੱਥੇ ਤੱਕ ਕੇ ਇਹ।
ਤੇ ਪੁਲਿਸ ਪ੍ਰਸ਼ਾਸਨ ਦਾ ਰਵੱਈਆ ਹੁਣ ਇਸ ਟਾਈਮ ਕੇਸ ਨੂੰ ਲੈ ਕੇ ਕਿਵੇਂ ਦਾ ਹੈ?
ਠੀਕ ਹੈ ਜੀ, ਲੱਗੇ ਆ, ਕੈਮਰੇ ਚੈੱਕ ਕਰਦੇ ਆ, ਪੁਲਿਸ ਵਾਲੇ ਲੱਗੇ ਆਏ ਹੋਏ ਆ। SHO ਸਾਹਿਬ ਕਹਿੰਦੇ ਜੀ ਮੈਨੂੰ ਫੋਨ ਆਇਆ ਸੀ, ਕਹਿੰਦੇ ਮੈਂ ਲੁਧਿਆਣੇ ਉਹਨਾਂ ਦੇ ਕੋਲ ਚੱਲਿਆ ਆ। ਰੇਸ਼ਮ ਸਿੰਘ ਦੇ ਕੋਲ, ਉੱਥੇ ਜਾ ਕੇ ਜਾਣਕਾਰੀ ਲੈਂਦਾ।